ਅੱਜ ਆਪਾਂ ਫੇਰ ਡਾਕਟਰ ਕੋਲੇ ਆਏ ਹਾਂ। ਕੱਲ੍ਹ ਰਮਨੀਤ ਵੀ ਬਿਮਾਰ ਹੋਈ ਸੀ, ਆਪਾਂ ਬਲੌਗ ਨਹੀਂ ਪਾਇਆ ਕੱਲ੍ਹ ਵੀ। ਨਾਲੇ ਤਾਂ ਇਹ ਬਿਮਾਰ ਹੋ ਰਹੇ ਨੇ, ਨਾਲੇ ਤੁਹਾਨੂੰ ਪਤਾ ਮੰਮੀ ਬਿਮਾਰ ਹੋ ਰਹੇ ਨੇ, ਰਮਨੀਤ ਵੀ ਬਿਮਾਰ ਹੋ ਗਿਆ ਸੀ। ਅੱਜ ਬੋਤਲ ਲਵਾਉਣ ਆਏ ਆ, ਡਾਕਟਰ ਨੇ ਕੱਲ੍ਹ ਕਿਹਾ ਸੀ, ਡਾਕਟਰ ਸਾਹਿਬ ਨੇ ਕੱਲ੍ਹ ਕਿਹਾ ਸੀਗਾ, ਕਹਿੰਦੇ ਮਤਲਬ ਵੀ ਰਮਨੀਤ ਤਾਂ ਫਰਕ ਆ ਕੁਛ ਨਾ ਕੁਛ। ਅੱਜ ਡਾਕਟਰ ਸਾਹਿਬ ਨੇ ਕਿਹਾ ਸੀ, ਕਹਿੰਦੇ ਵੀ ਕੱਲ੍ਹ ਜੇ ਟੀਕਾ ਲਵਾ ਲਓਗੇ, ਟੀਕੇ ਨਾਲ ਫਰਕ ਪੈ ਪੈ ਸਕਦਾ, ਪਰ ਫਰਕ ਨਹੀਂ ਪਿਆ, ਇਹਨਾਂ ਦੇ ਸੈੱਲ ਜੇ ਵਾਹਵਾ ਘਟੇ ਪਏ ਆ। ਇਸ ਕਰਕੇ ਅਸੀਂ ਬੋਤਲ ਲਵਾਉਣ ਆ ਗਏ ਅੱਜ। ਉਸਦੇ ਵੀ ਮੂੰਹ 'ਤੇ ਨਾ ਵਾਹਵਾ ਫੁੰਸੀਆਂ ਜਿਹੀਆਂ ਹੋ ਗਈਆਂ ਸੀ, ਰੈੱਡ ਰੈੱਡ ਜਿਹੀਆਂ। ਕਿਹੜਾ ਹੁੰਦਾ ਗਾ ਉਹ ਬੁਖਾਰ ਹੋ ਗਿਆ ਸੀ ਪੀਤੂ ਨੂੰ, ਕਿਹੜਾ ਚਿਕਨ ਮੂਨੀਆ।
ਚਿਕਨ ਮੂਨੀਆ।
ਅਤੇ ਇਹਨਾਂ ਦੇ ਵੀ ਆ ਦੇਖੋ ਬੋਤਲ ਲੱਗੀ ਆ। ਇਹਨਾਂ ਤੋਂ ਬਾਹਲਾ ਜ਼ਿਆਦਾ ਡਾਊਨ ਹੋ ਗਏ ਸੀ ਅੱਜ ਤਾਂ ਬੁਖਾਰ। ਮੈਨੂੰ ਵੀ ਬੁਖਾਰ ਹੋ ਗਿਆ ਸੀਗਾ, ਤਾਂ ਹੀ ਆਪਾਂ ਬਲੌਗ ਨਹੀਂ ਬਣਾਇਆ। ਅਤੇ ਮੈਂ ਤਾਂ ਖੈਰ ਮੈਨੂੰ ਰਾਤ ਨੂੰ ਹੁੰਦਾ, ਪਤਾ ਨਹੀਂ ਕੀ ਚੱਕਰ ਆ, ਦਿਨੇ ਨਹੀਂ ਹੁੰਦਾ। ਅਤੇ ਰਾਤ ਨੂੰ ਦਵਾਈ ਲੈ ਕੇ ਪੈ ਜਾਂਦੇ ਹਾਂ ਅਤੇ ਫਰਕ ਪੈ ਜਾਂਦਾ। ਸਵੇਰੇ ਜਾਂ ਤਾਂ ਸੁਨੇਹਾ ਹੁੰਦਾ ਗਾ ਜਾਂ ਸ਼ਾਮ ਜਿਹੇ ਨੂੰ ਪੈਣ ਜਿਹੇ ਵੇਲੇ, ਦਿਨੇ ਨਹੀਂ ਮੈਨੂੰ ਬੁਖਾਰ ਹੁੰਦਾ। ਪਤਾ ਨਹੀਂ ਗੋਲੀਆਂ ਗੋਲੀਆਂ ਲੈ ਕੇ ਪੈ ਜਾਂਦੇ ਤਾਂ ਕਰਕੇ ਲੱਗਦਾ ਨਾ। ਅਤੇ ਹੁਣ ਇਹਦੀ ਬੋਤਲ ਲਵਾਉਣ ਆਇਆ। ਰਮਨੀਤ ਨੂੰ ਵੀ ਦਵਾਈ ਲੈ ਕੇ ਜਾਣੀ ਆ। ਵੈਸੇ ਤਾਂ ਇਹਦੀ ਦਵਾਈ ਲੈਤੀ ਸੀ ਘਰੇ, ਹੁਣ ਲੈ ਕੇ ਆਇਆ ਦਵਾਈ ਇਹਦੀ। ਸਾਰੇ ਬਿਮਾਰ ਹੋ ਰਹੇ ਆ। ਇਹ ਕਾਰਨ ਉਹੀ ਆ ਜਿਹੜਾ ਪਾਣੀ ਸੀ ਨਾ ਆਪਣੇ ਘਰਾਂ ਮੂਹਰੇ। ਆਪਣੇ ਇਕੱਲੇ ਨਹੀਂ ਹੈਗੇ ਬਿਮਾਰ, ਸਾਰਾ ਵਿਹੜਾ ਹੀ ਬਿਮਾਰ ਹੋ ਰਿਹਾ ਹੈਗਾ। ਅਤੇ ਜਿੰਨੇ ਵੀ ਆਪਣੇ ਵਿਹੜੇ ਦੇ ਵਿੱਚ ਘਰ ਸੀਗੇ ਇੱਧਰ ਆਪਣੇ ਸੜਕ 'ਤੇ ਹੈ ਨਾ, ਸਾਰੇ ਬਿਮਾਰ ਹੋ ਰਹੇ ਆ। ਉਹ ਹੋਇਆ ਪਾਣੀ ਕਾਰਨ ਹੀ ਆ, ਡਾਕਟਰ ਦੱਸਦੇ ਆ ਹੋਇਆ ਪਾਣੀ ਕਾਰਨ ਹੀ ਆ। ਇੱਕ ਤਾਂ ਮੱਛਰ ਵਾਲਾ, ਇੱਕ ਗੰਦਗੀ ਬਾਹਲੀ ਸੀ ਹੈ ਨਾ, ਗੰਦਰ ਗੰਦ ਮੱਛਰ ਵਾਲਾ ਗੰਦਾ ਸੀਗਾ, ਉਸ ਕਰਕੇ ਸਾਰੇ ਬਿਮਾਰ ਹੋ ਰਹੇ ਹੈਗੇ। ਹੂੰ ਮੋਟਰਸਾਈਕਲ ਆਪਣਾ ਉਹ ਖੜਿਆ ਉਰਾਂ ਵਾਲੀ ਸਾਈਡ ਡਾਕਟਰ ਦੀ ਦੁਕਾਨ ਮੂਹਰੇ ਨਾ ਧੁੱਪ ਹੈ, ਸੀਟ ਗਰਮ ਹੋ ਜਾਂਦੀ ਆ ਜ਼ਿਆਦਾ, ਇਸ ਕਰਕੇ ਆਪਾਂ ਪਰਾਂ ਖੜ੍ਹਾ ਤਾ। ਰਮਨੀਤ ਨੂੰ ਕਿਹਾ ਸੀ, ਉਰੇ ਆਓ ਰਮਨੀਤ। ਰਮਨੀਤ ਨੂੰ ਮੈਂ ਕਿਹਾ ਸੀ ਤੂੰ ਘਰੇ ਰਹਿ ਪਾ ਪੁੱਤ ਪਾਪੇ ਕੋਲੇ ਹਨਾ, ਮੰਨੀ ਨਹੀਂ ਇਹ। ਹੁਣ ਕੀ ਕਰੇਗਾ ਦੋ ਘੰਟੇ ਉਰੇ? ਨਾਲੇ ਤਾਂ ਬਿਮਾਰ ਹੋ ਰਿਹਾ, ਰੈਸਟ ਹੋ ਜਾਂਦੀ। ਮੈਂ ਚੱਲ ਘਰੇ ਟੀ ਵੀ ਦੇਖ ਲੈਣਾ, ਹਟੀ ਨਹੀਂ ਇਹ ਵੀ, ਕਹਿੰਦੀ ਮੈਂ ਨਾਲ ਜਾਣਾ ਗਾ। ਹੁਣ ਬੋਤ ਬੋਤਲ 'ਤੇ ਤਾਂ ਵਾਹਵਾ ਟਾਈਮ ਲੱਗ ਜਾਣਾ ਗਾ। ਤਾਂ ਰਮਨੀਤ ਨੂੰ ਵਿੱਚ ਦੀ ਛੱਡ ਆਵਾਂਗੇ, ਮੈਨੂੰ ਪਤਾ ਇੰਨਾ ਟਾਈਮ ਇਹ ਖੜਨਾ ਨਹੀਂ ਇਹਨੇ। ਬਾਕੀ ਡਾਕਟਰ ਬਹੁਤ ਸਿਆਣੇ ਨੇ ਇਹ, ਆਪਾਂ ਇਹਨਾਂ ਤੋਂ ਹੀ ਦਵਾਈ ਲੈਂਦੇ ਹੁੰਦੇ ਹੈਗੇ।
ਬਹਿ ਜਾ ਪੁੱਤ ਮੰਜੇ ਤੇ।
ਡੈਡੀ, ਉਹ ਖਤਮ ਤਾਂ ਪਤਾ ਨਹੀਂ ਕਿਉਂ, ਉਹ ਕਿਵੇਂ ਹੋ ਗਿਆ?
ਹੂੰ ਖਤਮ ਨਹੀਂ ਹੋਣਾ, ਇਹ ਲੱਗਦਾ ਵੀ ਇੱਥੇ ਆਹ ਦੇਖ ਲੈ ਤੂੰ, ਇੱਥੇ ਇੱਥੇ ਦਵਾਈ ਪਾਉਂਦੀ ਹੈ,
ਹਲੇ ਤੱਕ ਨਹੀਂ, ਹਲੇ ਤੱਕ ਨਹੀਂ ਹੋਈ ਸੀ। ਇੱਕ ਹੀ ਬੋਤਲ ਹੈ ਕਿ ਦੋ ਲਾਤੀਆਂ?
ਇੱਕ ਤਾਂ ਹੈਗੀ ਆ ਤੇਰੇ ਸਾਹਮਣੇ।
ਮੈਨੂੰ ਲੱਗਾ ਖਤਮ।
ਹਾਂਜੀ ਮਿੱਤਰੋ, ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਆਪਾਂ ਨੂੰ ਬੈਠਿਆਂ ਨੂੰ, ਅਤੇ ਹੁਣ ਬੋਤਲ ਦੇ ਵਿੱਚ ਦਵਾਈ ਪਾ ਕੇ ਗਏ ਨੇ ਡਾਕਟਰ ਸਾਹਿਬ। ਬੈਠਿਆਂ ਬੋਰ ਹੋਈ ਜਾਂਦੇ ਆ, ਐਨਰਜੀ ਆਪਣੇ ਸਰੀਰ 'ਚ ਵੀ ਹੈ ਨਹੀਂ ਉਨੀ, ਹੈ ਨਾ, ਬਿਮਾਰ ਹੋ ਰਹੇ ਆਪਾਂ ਵੀ। ਸ਼ਾਇਦ ਜੇ ਅੱਜ ਦਾ ਦਿਨ ਮੈਨੂੰ ਬੁਖਾਰ ਚੜ੍ਹਿਆ, ਮੈਨੂੰ ਵੀ ਟੈਸਟ ਕਰਾਉਣਾ ਪਊਗਾ ਦੁਬਾਰੇ। ਬੱਚੇ ਦਾ ਵੀ ਨਾ ਜੀਅ ਨਹੀਂ ਲੱਗਦਾ ਮਾਂ ਬਿਨਾਂ, ਕਿਤੇ ਸਾਰਾ ਦਿਨ ਬੱਚੇ ਨਾਲ ਖੇਡਣਾ ਹੈ ਨਾ ਮਾਂ ਨਾਲ। ਦੇਖੋ, ਉਹਨਾਂ ਨੂੰ ਪਤਾ ਨਹੀਂ ਹੈਗਾ ਮੈਂ ਵੀਡੀਓ ਬਣਾ ਰਿਹਾ। ਨਾਲੇ ਪੀਤੂ ਤਾਂ ਵੈਸੇ ਨਹੀਂ ਜੀਅ ਲਾਉਂਦਾ ਮੰਮਾ ਬਿਨਾਂ, ਭੋਰਾ ਇੱਕ ਮਿੰਟ ਨਹੀਂ ਸਾਰਦੀ ਇਹ। ਕੀ ਹੋ ਗਿਆ ਤੀ ਓਏ? ਹੈਂ?
ਉਹ
ਡੇਢ ਘੰਟਾ ਹੋ ਗਿਆ ਬੈਠਿਆਂ ਨੂੰ, ਭੁੱਖ ਲੱਗ ਰਹੀ ਸੀ।
ਇੱਕ ਆ ਲੰਮ ਆ ਲੰਬੀ ਜਿਹੀ ਨੀ ਬਿਸਕੁਟ ਇੱਧਰ ਹੁੰਦੀ।
ਡੇਢ ਘੰਟਾ ਹੋ ਗਿਆ, ਭੁੱਖ ਲੱਗ ਰਹੀ ਸੀਗੀ।
ਆ ਦੇਖੋ, ਆ ਚੀਜ਼ਾਂ।
ਬੋਤਲ ਬਹੁਤ ਸਲੋਅ ਚੱਲ ਰਹੀ ਹੈਗੀ। ਅਤੇ ਮੈਂ ਵੀ ਰੋਟੀ ਘੱਟ ਖਾਧੀ ਅੱਜ, ਪੀਤੂ ਨੇ ਵੀ ਇੱਕ ਰੋ ਇੱਕ ਰੋਟੀ ਖਾਧੀ ਸੀ।
ਆ ਕੀ ਆ? ਆ ਕੀ ਆ ਡੈਡੀ?
ਇਹ ਪੈਟੀ ਆ ਪੁੱਤ, ਮੈਂ ਲੈ ਕੇ ਆਇਆ ਆਪਣੇ ਲਈ।
ਪੈਟ।
ਤੁਸੀਂ ਨਹੀਂ ਖਾਣੀ ਇਹ, ਤੁਸੀਂ ਨਹੀਂ ਪੁੱਤ, ਬਿਮਾਰ ਹੋ ਜਾਏਗਾ ਤੁਸੀਂ, ਆਹ ਲੈ ਖਾ ਲਓ।
ਹੂੰ, ਕਿਹੜੀ ਖਾਵਾਂ ਮੈਂ ਇਹਨਾਂ ਚੋਂ?
ਹੁਣ ਆ ਵੀ ਬੱਚਿਆਂ ਨੂੰ ਇਹ ਹੁਣ ਕੀ ਕਹੀਏ, ਮੰਨਦੀ ਨਹੀਂ ਹੈਗੀ ਇਹ। ਕਿਹਾ ਸੀ ਇਹਨੂੰ ਕੁਛ ਡਬ ਰੋਟੀ ਵਗੈਰਾ ਲੈ ਲਾ, ਹੈ ਨਾ।
ਹਾਂ, ਮੈਂ ਖਾਊਂਗਾ ਪੈਟ।
ਤੁਸੀਂ ਖਾਣੀ ਆ ਕੁਛ ਖਾਣਾ ਤੁਸੀਂ?
ਮੰਮਾ, ਆ ਦੋ ਜੀ, ਇਹਦੇ ਵਿੱਚ ਦੋ ਚਾਕਲੇਟ ਆਣੇ, ਅੱਧੇ ਅੱਧੇ ਤੋੜ ਕੇ ਮੰਮਾ ਨੂੰ ਖਵਾ।
ਤੇ
ਮੰਮਾ ਦੀ ਫੇਵਰੇਟ ਬੈਸਟ ਚਾਕਲੇਟ ਆ, ਮੰਮਾ ਵਾਸਤੇ ਲਾਤੀ ਆ ਮੈंने।
ਓਕੇ। ਮੈਂ ਤੇ ਰਮਣੀਤ ਆਏ ਸੀ ਘਰੇ, ਅਤੇ ਮੈਂ ਰਮਣੀਤ ਨੂੰ ਆਖਿਆ, ਮੈਂ ਕਿਹਾ ਚੱਲ ਆਪਾਂ ਨਹਾ ਆਉਂਦੇ ਹਾਂ, ਹੈ ਨਾ। ਨਾਲੇ ਤਾਂ ਉੱਥੇ ਟਾਈਮ ਬਾਹਲਾ ਲੱਗਦਾ ਸੀ, ਬੱਚਾ ਬੋਰ ਹੋ ਜਾਂਦਾ ਬੈਠਾ ਬੈਠਾ ਇੰਨਾ ਟਾਈਮ, ਅਤੇ ਨਾਲੇ ਇਹ ਬਿਮਾਰ ਆ ਗਈ, ਹੈ ਨਾ। ਹੁਣ ਇਹ ਦਸ ਮਿੰਟ ਟੀ ਵੀ ਦੇਖ ਲੂਗਾ, ਇਹਨੂੰ ਤਾਂ ਚਲੋ ਨਵਾਉਣਾ ਨਹੀਂ ਹੈਗਾ ਹਜੇ ਅੱਜ ਦਾ ਦਿਨ, ਮੈਂ ਕਿਹਾ ਚਲੋ ਉਹ ਕਰ ਲੂ।
ਮੂੰਹ ਹੱਥ ਧੋ ਦਾਂਗੇ ਇਹਦਾ। ਤੇ ਉਹਨਾਂ ਦੇ ਬੋਤਲ ਦੇ ਨਾ ਹਜੇ ਲੱਗਣਾ ਟਾਈਮ ਆ, ਸਲੋਅ ਲਾਈ ਹੋਈ ਹੈਗੀ ਹਨਾ। ਤੇ ਪਤਾ ਨਹੀਂ ਤਾਂ ਬੁਖਾਰ ਕਰਕੇ ਸਲੋਅ ਲਾਈ ਆ ਵੀ ਉਹਨਾਂ ਨੇ ਵੀ, ਜਾਂ ਬੁਖਾਰ ਹੈਗਾ ਸੀ ਥੋੜ੍ਹਾ ਥੋੜ੍ਹਾ ਉਹਨਾਂ ਨੂੰ, ਉਹਦੇ ਕਰਕੇ ਸਲੋਅ ਲਾਈ ਹੋਣੀ ਆ। ਤੇ ਇਹ ਬਾਕੀ ਉਹਨਾਂ ਨੇ ਟੀਕਾ ਹੋਰ ਪਾਇਆ ਸੀ, ਦੋ ਤਿੰਨ ਟੀਕੇ ਤਾਂ ਪਾ ਤੇ, ਵੈਸੇ ਸ਼ਾਇਦ ਲਾਸਟ ਟੀਕਾ ਹੀ ਸੀਗਾ ਉਹ। ਤੇ ਹੁਣ ਅਸੀਂ ਨਹਾ ਕੇ ਚੱਲਦੇ ਹਾਂ ਪਹਿਲਾਂ, ਤੇ ਇਹਨਾਂ ਨੂੰ ਮੈਂ ਕਿਹਾ ਟੀ ਵੀ ਦੇਖ ਲੈ ਪੁੱਤ, ਮੈਂ ਨਹਾਉਣਾ ਹਨਾ। ਤੇ ਫਿਰ ਨਹਾ ਕੇ ਫਿਰ ਚੱਲਦੇ ਹਾਂ ਆਪਾਂ। ਲਓ ਜੀ, ਪੀਤੂ ਵੀ ਨਵਾਤਾ ਆਪਾਂ। ਪੀਤੂ ਨੂੰ ਬੁਲਾਇਓ।
ਪੀਟੂ।
ਪੀਤੂ ਨੂੰ ਵੀ ਨਵਾਤਾ, ਮੈਂ ਵੀ ਨਹਾ ਲਿਆ। ਤੇ ਹੁਣ ਚੱਲਦੇ ਹਾਂ ਫਿਰ ਆਪਾਂ। ਦੇਖੋ ਪੀਤੂ ਵੀ ਨਹਾ ਲਿਆ। ਬਾਹਲੇ ਦਿਨਾਂ ਦਾ ਮਹਾ ਹੋ ਰਿਹਾ ਸੀ, ਚੱਲ ਥੋੜ੍ਹਾ ਜਿਹਾ ਪਾਣੀ ਜਿਹਾ ਪਾਤਾ ਉੱਪਰ ਇਹਦੇ, ਇੰਨੇ ਨਾਲ ਸਰੀਰ ਜਿਹਾ ਹੋ ਜਾਂਦਾ ਨਾ। ਦਵਾਈਆਂ ਦਵਾਈਆਂ ਜਿਹੀਆਂ ਲੈਂਦੇ ਕਈ ਤਾਂ ਮੁਸ਼ਕ ਜਿਹੀ ਮਾਰੀ ਜਾਂਦੀ ਰਹਿੰਦੀ ਆ ਸਰੀਰ 'ਚ। ਤੇ ਹੁਣ ਆਪਾਂ ਚੱਲਦੇ ਹਾਂ ਉੱਥੇ, ਬੋਤਲ ਵੀ ਲੱਗ ਗਈ ਹੋਣੀ ਆ, ਟਾਈਮ ਵਾਹਵਾ ਲੱਗ ਗਿਆ ਸਾਨੂੰ। ਤੇ ਚਲੋ ਜੀ, ਮਿਲਦੇ ਹਾਂ ਉੱਥੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ। ਤੇ ਆਪਣੇ ਤੋਂ ਬਾਅਦ ਟੀਕਾ ਹੋਰ ਪਾਤਾ ਸੀ ਇਹਨਾਂ ਨੇ। ਵਾਹਵਾ ਪਈ ਆ ਬੋਤਲ, ਬਾਹਲੀ ਸਲੋਅ ਲਾ ਰਹੇ ਨੇ, ਪਤਾ ਨਹੀਂ ਕੀ ਚੱਕਰ ਆ। ਤੇ ਰਮਣੀਤ ਵੀ ਕਹਿੰਦਾ ਮੈਂ ਨਾਲ ਜਾਣਾ ਗਾ। ਦੇਖੀ ਵੀ ਤੂੰ ਤੈਂ ਕਰਨਾ ਹੁਣ ਉਰੇ ਘਰੇ ਖੇਡਣ ਨਹੀਂ ਗਿਆ ਤੇਥੋਂ
ਮੈਂ ਤਾਂ ਖੇਡੂ ਖੇਡੂ।
ਹੈਂ। ਪੀਤੂ ਨੂੰ ਵੀ ਨਮਾ ਲਿਆਂਦਾ ਸੀ ਮੈਂ। ਪਹਿਲਾਂ ਤਾਂ ਸਲਾਹ ਹੈ ਨਹੀਂ ਸੀ, ਮਾਂ ਇਹਨੂੰ ਬੁਖਾਰ ਚੜ੍ਹਦਾ, ਮੈਂ ਕਾਹਨੂੰ ਨਵਾਉਣਾ। ਤੇ ਫਿਰ ਮੈਂ ਸੋਚਿਆ ਗਰਮੀ ਆ ਹਨਾ,
ਮੰਮਾ, ਮੈਰੀ ਹੋਰੇ ਸਨੈਕ ਲੈਣਾ ਮੰਗਦੇ ਸੀਗੇ। ਮੰਮਾ, ਹੈਰੀ ਹੋਰੇ ਸਨੈਕ ਲੈਣਾ ਮੰਗਦੇ ਸੀਗੇ ਡੱਬਾ ਸਨੈਕ ਦਾ।
ਤੇ ਮੈਂ ਸੋਚਿਆ ਫਿਰ ਘਰੇ ਨਾ ਇਹ ਜੀ ਜਿਹਾ ਨਹੀਂ ਲਾਉਂਦੀ ਜਦੋਂ ਬਿਮਾਰ ਹੋਵੇ। ਚਲੋ ਊਂ ਬਾਜ਼ਾਰ 'ਚ ਗਏ ਹੋਈਏ ਉਹ ਗੱਲ ਵੱਖ ਆ, ਜਦੋਂ ਇਹਨੂੰ ਪਤਾ ਵੀ ਮੰਮਾ ਬਿਮਾਰ ਆ, ਫਿਰ ਇਹ ਜੀ ਜਿਹਾ ਨਹੀਂ ਲਾਉਂਦੀ ਇਕੱਲੀ ਘਰੇ, ਤਾਂ ਕਰਕੇ ਮੈਂ ਨਾਲ ਹੀ ਲਿਆਇਆ। ਚਲੋ ਹਾਂ, ਚਲੋ ਜੀ, ਹੁਣ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਣਾ ਬੋਤਲ 'ਤੇ, ਫਿਰ ਮਿਲਦੇ ਹਾਂ ਤੁਹਾਨੂੰ।